ਕਤਰ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ indian navy ਦੇ ਅੱਠ ਜਿਹੜੇ ਸਾਬਕਾ ਆਫੀਸਰਸ ਨੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ। ਉਹਨਾਂ ਉੱਤੇ ਇਲਜ਼ਾਮ ਸੀਗਾ ਕਿ ਉਹਨਾਂ ਨੇ ਇਜ਼ਰਾਈਲ ਦੇ ਖਿਲਾਫ ਜਿਹੜਾ ਕੁਝ ਉਹ ਜਾਸੂਸੀ ਕੀਤੀ, ਇਸ ਦੇ ਚਲਦਿਆਂ ਕਤਰ ਨੇ ਉਹਨਾਂ ਨੂੰ ਉੱਥੇ ਸਜ਼ਾਏ ਮੌਤ ਜਿਹੜੀ ਆ ਉਹ ਦੇ ਦਿੱਤੀ ਸੀ। ਜਦੋਂ ਇਹ ਖਬਰ ਸਾਹਮਣੇ ਆਈ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਤੱਕ ਇਸ ਇਹਨਾਂ ਆਫੀਸਰਸ ਦੀਆਂ ਜਿਹੜੀ ਫੈਮਿਲੀ ਸੀਗੀ, ਉਹਨਾਂ ਨੇ ਅਪਰੋਚ ਕੀਤੀ ਕਿ ਸਾਡੇ ਤਾਂ ਜਿਹੜੇ ਘਰ ਵਾਲੇ ਨੇ ਜਾਂ ਸਾਡੇ ਜਿਹੜੇ ਮੈਂਬਰਸ ਕਤਰ ਦੇ ਵਿੱਚ ਜੌਬ ਕਰ ਰਹੇ ਨੇ, ਉਹ indian navy ਨੂੰ ਛੱਡ ਕੇ ਉੱਥੇ ਉਹਨਾਂ ਨੇ ਇੱਕ ਪ੍ਰਾਈਵੇਟ ਕੰਪਨੀ ਜੁਆਇਨ ਕੀਤੀ ਹੋਈ ਹੈ। ਹੁਣ ਉਸ ਪ੍ਰਾਈਵੇਟ ਕੰਪਨੀ ਨੇ ਕੀ ਕੀਤਾ ਜਾਂ ਉਸ ਪ੍ਰਾਈਵੇਟ ਕੰਪਨੀ ਦੀ ਕੀ ਕਾਰਗੁਜ਼ਾਰੀ ਸੀਗੀ, ਉਹ ਆਰਗੇਨਾਈਜੇਸ਼ਨ ਕੀ ਕਰਦੀ ਸੀ, ਇਹਦੇ ਬਾਰੇ ਉਹਨਾਂ ਨੂੰ ਤਾਂ ਕੋਈ ਜਾਣਕਾਰੀ ਹੀ ਨਹੀਂ। ਹਾਲਾਂਕਿ ਉਹ ਜਿਹੜੀ ਕੰਪਨੀ ਦੇ ਵਿੱਚ ਜੌਬ ਕਰਦੇ ਸੀਗੇ, ਉਹ ਦੱਸਿਆ ਜਾਂਦਾ ਹੈ ਕਿ ਕੁਝ ਮਿਲਟਰੀ ਨਾਲ ਰਿਲੇਟਡ ਕੋਈ ਟ੍ਰੇਨਿੰਗ ਪ੍ਰੋਗਰਾਮ ਡਿਜ਼ਾਈਨ ਕਰਦੀ ਸੀਗੀ। ਪਰ ਕਿਉਂਕਿ ਭਾਰਤੀ ਜਲ ਸੈਨਾ ਦੇ ਇਹ ਅੱਠ ਜਿਹੜੇ ਡੈਕੋਰੇਟਿਡ ਆਫੀਸਰ ਸੀਗੇ, ਜਿਨ੍ਹਾਂ ਨੇ ਰਿਟਾਇਰਮੈਂਟ ਤੋਂ ਜਾਂ ਬਾਅਦ ਕਤਰ ਦੇ ਵਿੱਚ ਜੌਬ ਜੁਆਇਨ ਕੀਤੀ ਸੀਗੀ, ਤਾਂ ਇਹਨਾਂ ਨੂੰ ਵੀ ਉਸ ਕੇਸ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ ਔਰ ਇਹਨਾਂ ਉੱਤੇ ਵੀ ਇਹ ਦੋਸ਼ ਸੀਗੇ ਕਿ ਇਹਨਾਂ ਨੇ ਕਤਰ ਦੇ ਨਾਲ ਗੱਦਾਰੀ ਕੀਤੀ ਹੈ ਔਰ ਇਸ ਦੇ ਚਲਦਿਆਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇਗੀ। ਹਾਲਾਂਕਿ ਇਹ ਸਜ਼ਾ ਸੁਣਾ ਵੀ ਦਿੱਤੀ ਗਈ ਸੀ। ਜਦੋਂ ਇਹ ਖਬਰ ਸਾਹਮਣੇ ਆਈ ਸੀ ਤਾਂ ਉਸ ਵਕਤ ਵਿਦੇਸ਼ ਮੰਤਰਾਲੇ ਨੇ ਜਿਹੜਾ ਇੰਟਰਵੀਨ ਕੀਤਾ, ਉਹ ਇਸ ਮਾਮਲੇ ਦੇ ਵਿੱਚ ਪਏ। ਉਹਨਾਂ ਨੇ ਇਹ ਸਾਰਿਆਂ ਨੂੰ ਜਿਹੜਾ ਆਸ਼ਵਾਸਨ ਦਵਾਇਆ, ਸਾਰਿਆਂ ਨੂੰ ਜਿਹੜਾ ਇਸ ਗੱਲ ਲਈ ਇਹ ਸੰਤੁਸ਼ਟ ਕਰਾਇਆ, ਇਹਨਾਂ ਨੂੰ ਇਹ ਭਰੋਸਾ ਦਵਾਇਆ ਕਿ ਅਜਿਹਾ ਕੁਝ ਨਹੀਂ ਹੋਣ ਦਿੱਤਾ ਜਾਵੇਗਾ। ਭਾਰਤੀ ਵਿਦੇਸ਼ ਮੰਤਰਾਲੇ ਦੇ ਜਿਹੜੇ ਆਫੀਸਰਸ ਉੱਥੇ ਕਤਰ ਦੇ ਵਿੱਚ ਹੈਗੇ ਆ, ਉਹ ਉਹਨਾਂ ਨਾਲ ਸੰਪਰਕ ਵਿੱਚ ਹੈਗੇ ਆ। ਹੁਣ ਖਬਰ ਸਾਹਮਣੇ ਇਹ ਆਈ ਹੈ ਕਿ ਫਿਲਹਾਲ ਲਈ ਜਿਹੜੀ ਇਹ ਮੌਤ ਦੀ ਸਜ਼ਾ ਸੀਗੀ, ਇਸ ਨੂੰ ਟਾਲ ਦਿੱਤਾ ਗਿਆ। ਫਿਲਹਾਲ ਜਿਹੜਾ ਉਹ ਸਜ਼ਾ ਯਾਫਤਾ ਰਹਿਣਗੇ, ਉਹ ਕੈਦ ਦੇ ਵਿੱਚ ਰਹਿਣਗੇ, ਪਰ ਜਿਹੜੀ ਮੌਤ ਦੀ ਸਜ਼ਾ, ਜਿਹੜੀ ਫਾਂਸੀ ਦੀ ਸਜ਼ਾ ਇਹਨਾਂ ਅੱਠ ਆਫੀਸਰਸ ਨੂੰ ਸੁਣਾਈ ਗਈ ਸੀਗੀ, ਇਹਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਇਹ ਜਿਹੜੀ ਕੈਦ ਹੈ ਇਹ ਬਰਕਰਾਰ ਰਹੇਗੀ ਔਰ ਇਹਦੇ ਬਾਰੇ ਵੀ ਹਾਲੇ ਕੋਈ ਵੱਡੇ ਖੁਲਾਸੇ ਨਹੀਂ ਹੋਏ, ਨਾ ਕੋਈ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜੀ ਸਜ਼ਾ ਇਹ ਕਿੰਨੀ ਦੇਰ ਤੱਕ ਰਹੇਗੀ ਜਾਂ ਇਹਦੇ ਵਿੱਚ ਕੋਈ ਬੇਲ ਐਪਲੀਕੇਸ਼ਨ ਵੀ ਲਗਾਈ ਜਾ ਸਕਦੀ ਹੈ, ਉਹ ਵਾਪਸ ਆ ਸਕਦੇ ਆ ਜਾਂ ਕੈਦ ਤੋਂ ਛੁੱਟ ਸਕਦੇ ਆ, ਕਿਉਂਕਿ ਲੰਮੇ ਸਮੇਂ ਤੋਂ ਇਹ ਅੱਠ ਜਿਹੜੇ ਆਫੀਸਰਸ ਆ ਇਹ ਕੈਦ ਦੇ ਵਿੱਚ ਆ ਔਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਸੁਣਾ ਦਿੱਤੀ ਗਈ ਸੀ। ਨਰਿੰਦਰ ਮੋਦੀ ਹੋਣਾ ਦੇ ਜਾਂ ਭਾਰਤ ਸਰਕਾਰ ਦੇ ਬੜੇ ਅੱਛੇ ਤਾਲੁਕ ਜਿਹੜੇ ਨੇ ਉਹ ਵਿਸ਼ਵ ਦੇ ਤਕਰੀਬਨ ਸਾਰੇ ਮੁਲਕਾਂ ਨਾਲ ਹੈ, ਜਿਨ੍ਹਾਂ ਦੇ ਵਿੱਚੋਂ ਕਤਰ ਵੀ ਇੱਕ ਹੈ। ਕਤਰ ਚਾਹੁੰਦਾ ਵੀ ਹੈ ਕਿ ਭਾਰਤ ਦੇ ਨਾਲ ਉਹਨਾਂ ਦੇ ਦੋਸਤਾਨਾ ਸੰਬੰਧ ਜਿਹੜੇ ਆ ਉਹ ਬਣੇ ਰਹਿਣ। ਜਦੋਂ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਹ ਆਸ਼ਵਾਸਨ ਦਵਾਇਆ ਸੀਗਾ, ਇਹ ਭਰੋਸਾ ਦਵਾਇਆ ਸੀਗਾ ਕਿ ਅਸੀਂ ਇੰਟਰਵੀਨ ਕਰ ਰਹੇ ਹਾਂ, ਸਾਡੀ ਗੱਲਬਾਤ ਜਿਹੜੀ ਆ ਉਹ ਕਤਰ ਦੇ ਹਾਈ ਆਫੀਸਰਸ ਦੇ ਨਾਲ ਚੱਲ ਰਹੀ ਆ, ਤਾਂ ਇੱਕ ਵਾਰੀ ਲੋਕ ਜਿਹੜੇ ਆ ਉਹਨਾਂ ਨੂੰ ਯਕੀਨ ਕਰ ਲਿਆ ਸੀ ਔਰ ਇਹ ਗੱਲ ਬਾਅਦ ਚੋਂ ਅੱਜ ਸਿੱਧ ਵੀ ਹੁੰਦੀ ਹੈ ਕਿ ਭਾਰਤ ਨੇ ਆਪਣੇ ਨਾਗਰਿਕਾਂ ਦੀ ਜਿਹੜੀ ਪੈਰਵਾਈ ਕੀਤੀ ਹੈ। ਉਥੇ ਇਹਨਾਂ ਨੇ ਜਿਹੜੀ ਅੱਜ ਪਟੀਸ਼ਨ ਮੂਵ ਕੀਤੀ, ਉਹਦੇ ਵਿੱਚ ਜਿਹੜਾ ਸੁਣਵਾਈ ਹੋਈ, ਮੌਤ ਦੀ ਸਜ਼ਾ ਦੇ ਉੱਤੇ ਹਾਲ ਦੀ ਘੜੀ ਲਈ ਫਿਲਹਾਲ ਵਾਸਤੇ ਜਿਹੜੀ ਆ ਉਹ ਰੋਕ ਲਗਾ ਦਿੱਤੀ ਗਈ ਹੈ। ਪਰ ਇਹ ਅੱਠ ਕੈਦੀ, ਜਿਨ੍ਹਾਂ ਦੇ ਵਿੱਚੋਂ ਇੱਕ ਚੰਡੀਗੜ੍ਹ ਤੋਂ ਵੀ ਜਿਹੜੇ ਸਾਬਕਾ ਕੈਪਟਨ ਸੰਬੰਧ ਰੱਖਦੇ ਨੇ ਉਹ ਵੀ ਨੇ, ਕੁਝ ਜਿਹੜੇ ਮਹਾਰਾਸ਼ਟਰਾ ਤੋਂ ਨੇ, ਕੁਝ ਜਿਹੜੇ ਸਾਊਥ ਇੰਡੀਆ ਨਾਲ ਸੰਬੰਧਿਤ ਨੇ। ਹੁਣ ਇਹਨਾਂ ਵਾਸਤੇ ਇੱਕ ਰਾਹਤ ਦੀ ਖਬਰ ਇਹਨਾਂ ਦੀਆਂ ਫੈਮਲੀਜ਼ ਵਾਸਤੇ ਔਰ ਪੂਰੇ ਦੇਸ਼ ਵਾਸਤੇ ਇਹ ਹੈ ਕਿ ਇਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਸੀਗੀ, ਉਹਦੇ ਉੱਤੇ ਫਿਲਹਾਲ ਰੋਕ ਲੱਗ ਗਈ ਹੈ, ਪਰ ਇਹ ਕੈਦ ਦੇ ਵਿੱਚ ਰਹਿਣਗੇ। ਹੁਣ ਇਸ ਕੇਸ ਦੇ ਵਿੱਚ ਜਿਹੜੀ ਅਗਲੀ ਸੁਣਵਾਈ ਹੁੰਦੀ ਹੈ, ਉਹ ਤੋਂ ਸਿੱਧ ਹੋਏਗਾ ਕਿ ਇਹਨਾਂ ਦੀ ਜਿਹੜੀ ਸਜ਼ਾ ਉਹਨੂੰ ਜਿਹੜਾ ਇੰਪ੍ਰਿਜ਼ਨਮੈਂਟ, ਜਿਹਨੂੰ ਆਪਾਂ ਕੈਦ ਕਹਿੰਦੇ ਆ, ਉਹਦੇ ਵਿੱਚ ਕਨਵਰਟ ਕਰਦੇ ਆ ਜਾਂ ਕੋਈ ਹੋਰ ਸਜ਼ਾ ਜਿਹੜੀ ਆ ਉਹਦੇ ਵਿੱਚ ਤਬਦੀਲ ਕੀਤਾ ਜਾਂਦਾ, ਕਿਉਂਕਿ ਅੱਜ ਦੀ ਸੁਣਵਾਈ ਦੇ ਵਿੱਚ ਮੌਤ ਦੀ ਸਜ਼ਾ ਜਿਹੜੀ ਸੀਗੀ ਉਹਦੇ ਉੱਤੇ ਜਿਹੜੀ ਚਰਚਾ ਹੋਈ, ਉਹਦੇ ਵਿੱਚ ਇਹੀ ਹੈ ਕਿ ਫਿਲਹਾਲ ਇਸ ਸਜ਼ਾ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਅਗਲੀ ਤਰੀਕ ਦੇ ਵਿੱਚ, ਜਿੱਥੇ ਭਾਰਤ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ ਕਿ ਇਹਨਾਂ ਨੂੰ ਬਰੀ ਕਰਾ ਲਿਆ ਜਾਵੇ, ਕਿਉਂਕਿ ਇਹ ਤਾਂ ਇੱਕ ਕੰਪਨੀ ਵਾਸਤੇ ਕੰਮ ਕਰਦੇ ਸੀ। ਉਹ ਕੰਪਨੀ ਦੀ ਕਾਰਗੁਜ਼ਾਰੀ ਕੀ ਸੀ, ਉਹਨਾਂ ਦਾ ਵਰਕਿੰਗ ਪੈਟਰਨ ਕੀ ਸੀ, ਵਰਕਿੰਗ ਸਟਾਈਲ ਕੀ ਸੀ, ਇਹਦੇ ਬਾਰੇ ਬਹੁਤੇ ਖੁਲਾਸੇ ਨਹੀਂ ਹੋਏ। ਪਰ ਇਹ ਇੱਕ EMPLOYEE ਸੀਗੇ ਉਸ ਕੰਪਨੀ ਦੇ, ਜਿਹੜੀ ਮੁੱਖ ਦੋਸ਼ੀ ਜੇ ਅਗਰ ਕਿਸੇ ਨੂੰ ਬਣਾਇਆ ਜਾਵੇ ਤਾਂ ਉਸ ਕੰਪਨੀ ਨੂੰ ਜਿਹੜਾ ਉਹ ਵੀ ਨਾਲ ਨੋਮੀਨੇਟ ਕੀਤਾ ਜਾਵੇ, ਉਹਦੇ ਜਿਹੜੇ ਮਾਲਕ ਹੋਣਗੇ ਜਾਂ ਉਹਦੇ ਜਿਹੜੇ ਸੰਚਾਲਕ ਹੋਣਗੇ ਉਹਨਾਂ ਨੂੰ ਨੋਮੀਨੇਟ ਕੀਤਾ ਜਾਵੇ, ਨਾ ਕਿ ਵਰਕਰਸ ਨੂੰ ਜਿਹੜੇ ਕਿ ਵਿਦੇਸ਼ੀ ਵਰਕਰਸ ਨੇ, ਜਿਹੜੇ ਕਿ ਆਪਣੇ ਦੇਸ਼ ਤੋਂ ਉਸ ਦੇਸ਼ ਦੇ ਵਿੱਚ ਕੰਮ ਕਰਨ ਗਏ। ਫਿਲਹਾਲ ਰਾਹਤ ਦੀ ਖਬਰ ਇਸ ਮਾਮਲੇ ਦੇ ਵਿੱਚ ਇਹੀ ਹੈ ਕਿ ਮੌਤ ਦੀ ਸਜ਼ਾ ਦੇ ਉੱਤੇ ਫਿਲਹਾਲ ਲਈ ਰੋਕ ਲਗਾ ਦਿੱਤੀ ਗਈ ਹੈ।
Subscribe to Oneindia channel and never miss an update.